ਅੱਜ ਦੋਰਾਹਾ ਵਿਖੇ ਭਗਵਾਨ ਵਾਲਮੀਕੀ ਮੰਦਿਰ 'ਚ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਦੇ ਜਨਮ ਦਿਵਸ ਮੌਕੇ ਕੇਕ ਕੱਟਿਆ ਗਿਆ। ਇਸ ਮੌਕੇ ਹਾਜ਼ਰ ਆਗੂਆਂ ਵੱਲੋਂ ਬਾਬਾ ਸਾਹਿਬ ਜੀ ਦੇ ਦਿਖਾਏ ਰਸਤੇ ਤੇ ਚੱਲਣ ਲਈ ਲੋਕਾਂ ਨੂੰ ਪ੍ਰੇਰਿਤ ਕੀਤਾ ਗਿਆ।
ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਅੱਜ ਬਾਬਾ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਇਆ ਤੇ ਉਹਦੇ ਜਨਮ ਦਿਹਾੜੇ ਦੇ ਸੰਬੰਧ ਚ ਉਹਨਾਂ ਦੇ ਕੇਕ ਕੱਟਿਆ ਗਿਆ। ਵਾਲਮੀਕੀ ਸਮਾਜ ਵੱਲੋਂ ਬਾਬਾ ਸਾਹਿਬ ਨੂੰ ਸ਼ਰਧਾਂਜਲੀ ਭੇਟ ਕੀਤੀ ਤੇ ਅਸੀਂ ਤਾਂ ਇਹੀ ਸਭ ਨੂੰ ਕਹਿਣਾ ਚਾਹੁੰਦੇ ਹਾਂ ਕਿ ਬਾਬਾ ਸਾਹਿਬ ਨੇ ਜੋ ਆਪਾਂ ਨੂੰ ਹੱਕ ਲੈ ਕੇ ਦਿੱਤੇ ਆ, ਉਸ ਹੱਕਾਂ ਦੇ ਅਨੁਸਾਰ ਸਭ ਨੂੰ ਚੱਲਣਾ ਚਾਹੀਦਾ, ਆਪਣੇ ਬੱਚਿਆਂ ਨੂੰ ਪੜ੍ਹਾਉਣਾ ਚਾਹੀਦਾ। ਤੇ ਆ ਜਿਹੜਾ ਸਾਡੇ ਅੱਜ ਕੱਲ੍ਹ ਦੇ ਸਮਾਜ ਆ, ਗੰਦੇ ਕੰਮਾਂ ਦੇ ਵਿੱਚ ਵਾੜੀ ਜਾਂਦਾ, ਉਸ ਚੀਜ਼ ਨੂੰ ਰੋਕ ਕੇ ਪੜ੍ਹਾਈ ਦੇ ਉਹਦੇ 'ਚ ਚੱਲਣਾ ਚਾਹੀਦਾ ਕਿ ਆਪਣੇ ਬੱਚੇ ਪੜ੍ਹਾਓ ਤੇ ਚੰਗੀਆਂ ਪੋਸਟਾਂ ਤੇ ਲਾਓ। ਮੇਰਾ ਤਾਂ ਕਹਿਣਾ ਇਹੀ ਸੰਦੇਸ਼ ਆ ਜੀ ਸਭ ਨੂੰ, ਸਾਰੇ ਭਾਰਤ ਨੂੰ ਤੇ ਸਾਰੇ ਪੰਜਾਬ ਨੂੰ ਬਾਬਾ ਸਾਹਿਬ ਦੀਆਂ ਲੱਖ ਲੱਖ ਮੁਬਾਰਕ ਹੋਵੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੇ ਜਨਮ ਦਿਨ ਦੀ ਸਭ ਨੂੰ ਲੱਖ ਲੱਖ ਮੁਬਾਰਕਾਂ। ਅੱਜ ਸਾਡੇ ਇਸ ਵਾਲਮੀਕੀ ਮਹੱਲੇ ਦੇ ਵਿੱਚ ਰੌਕੀ ਵੀਰ ਜੀ ਔਰ ਸਾਰੀ ਮ- ਮਤਲਬ ਜੋ ਸਾਡੀ ਮੰਦਰ ਕਮੇਟੀ ਹੈ, ਇਹਨਾਂ ਵੱਲੋਂ ਇੱਕ ਪ੍ਰੋਗਰਾਮ ਰੱਖਿਆ ਗਿਆ ਤੇ ਉਹ ਅ, ਬ- ਛੋਟੇ ਬੱਚਿਆਂ ਤੋਂ ਕੇਕ ਕਟਾ ਕੇ ਅ, ਬਾਬਾ ਸਾਹਿਬ ਦਾ ਜਨਮ ਦਿਨ ਸੈਲੀਬ੍ਰੇਟ ਕੀਤਾ। ਸੋ ਇਸ ਦੇ ਨਾਲ ਹੀ ਮੈਂ ਅ, ਕੁਲਵੰਤ ਪੰਨੂ ਦੀ ਨਿਖੇਧੀ ਵੀ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਬਾਬਾ ਸਾਹਿਬ ਬਾਰੇ ਅਪਸ਼ਬਦ ਬੋਲੇ ਸੀ। ਉਹ ਮੈਂ ਮਤਲਬ ਐਸੇ ਇਨਸਾਨ ਦੀ ਮਾਨਸਿਕਤਾ ਕਿੰਨੀ ਘਟੀਆ ਹੋ ਸਕਦੀ ਆ ਕਿ ਉਹਨੂੰ ਅਸੀਂ ਪੰਜਾਬ, ਮਤਲਬ ਉਹਨੇ ਸਾਡੇ ਸਿੱਖ ਪੰਥ ਲਈ ਕੋਈ ਰਾਈਟ ਬਣਾ ਰੱਖਿਆ ਵਾ। ਇਹੋ ਜਿਹੇ ਬੰਦੇ ਸਾਡੇ, ਮੈਂ ਇਹ ਕਹਿਣਾ ਚਾਹੁੰਦੀ ਹਾਂ ਵੀ ਇਹੋ ਜਿਹੇ ਵਿਰੋਧੀ ਅਨਸਰ ਸਾਡੇ ਕੁਛ ਨਹੀਂ ਲੱਗਦੇ। ਪਲੀਜ਼ ਭਾਈਚਾਰਾ ਆਪਣਾ ਕਾਇਮ ਰੱਖਿਓ। ਇਹੋ ਜਿਹੇ ਲੋਕਾਂ ਦੇ ਪਿੱਛੇ ਲੱਗ ਕੇ ਕਦੇ ਵੀ ਆਪਣਾ ਭਾਈਚਾਰਾ ਖਰਾਬ ਕਰਨ ਦੀ ਕੋਈ ਜ਼ਰੂਰਤ ਨਹੀਂ। ਮੈਂ ਗੁਲ ਕੁਲਵੰਤ ਪੰਨੂ ਦੇ ਕਹੇ ਸ਼ਬਦਾਂ ਦੀ ਨਿਖੇਧੀ ਕਰਦੀ ਹਾਂ।